ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ ਸਭ ਤੋਂ ਪਹਿਲਾਂ ਤੁਸੀਂ ਮੇਰਾ ਨਾਮ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰਾ ਨਾਮ ਹਰਪ੍ਰੀਤ ਸਿੰਘ ਤੇ ਮੇਰੇ ਬੱਚੇ ਦਾ ਰਸ਼ਮੀਰ ਸਿੰਘ ਤੁਸੀਂ ਕਾਫੀ ਟਾਈਮ ਤੋਂ ਸੋਸ਼ਲ ਮੀਡੀਆ ਉੱਤੇ ਮੇਰੇ ਬੱਚੇ ਦੀ ਵੀਡੀਓਜ਼ ਦੇਖ ਰਹੇ ਹੋ ਮੇਰੇ ਬੱਚੇ ਨੂੰ ਇੱਕ ਬਹੁਤ ਹੀ ਖਤਰਨਾਕ ਬਿਮਾਰੀ ਜਿਹਦਾ ਨਾਮ ਹੈ ਡੀਐਮਡੀ ਪ੍ਰੋਸ਼ਾਨ ਮਸਲ ਡਿਸਟ੍ਰੋਫੀ ਇਹਦੇ ਵਿੱਚ ਕੀ ਹੁੰਦਾ ਹੈ ਕਿ ਬੱਚਾ ਹੌਲੀ-ਹੌਲੀ ਕਰਦੇ ਡਾਕਟਰਸ ਬੋਲਦੇ ਨੇ ਕਿ 15-16 ਸਾਲ ਦੇ ਵਿੱਚ ਬੱਚਾ ਕੋਈ 17 ਸਾਲ ਜਾਂ 18 ਸਾਲ ਤੱਕ ਬੱਚੇ ਦੀ ਲਾਈਫ ਹੁੰਦੀ ਹੈ ਜੋ ਡਾਕਟਰਸ ਬੋਲਦੇ ਨੇ ਮੇਰਾ ਬੱਚਾ ਹੁਣ 9 ਸਾਲ 10 ਮਹੀਨੇ ਦਾ ਹੈ ਤੇ ਮੇਰੇ ਬੱਚੇ ਕੋਲ ਇਹ ਸਾਲ ਦੇ ਸਾਲ ਦੇ ਟਾਈਮਿੰਗ ਹੈ ਜੋ ਅਮਰੀਕਾ ਤੋਂ ਇੰਜੈਕਸ਼ਨ ਆਉਣਾ ਹੈ ਤੇ ਮੇਰੇ ਨਾਲ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਮੇਰੀ ਮਦਦ ਕਰੋ ਤਾਂ ਜੋ ਮੇਰੇ ਬੱਚੇ ਜਾਨ ਬਚ ਜੇ ਹੁਣ ਸਾਲ ਹੋ ਗਏ ਮੈਂ ਤੱਕੇ ਕਾਂਦੇ ਨੂੰ ਪਰ ਕੋਈ ਵੀ ਮੇਰੀ ਜਾਇਦਾਦ ਸੁਣਵਾਈ ਨਹੀਂ ਹੋ ਰਹੀ ਸੀ ਕਿ ਅਚਾਨਕ ਹੁਣ ਮੇਰੀ ਇੱਕ ਗੁਰਮੰਦਰ ਸਿੰਘ ਖੈਰਾ ਜੀ ਨੇ ਜੋ ਭਾਗੋ ਮਾਜਾ ਦੇ ਰਹਿਣ ਵਾਲੇ ਨੇ ਇਹਨਾਂ ਨੇ ਮੇਰੀ ਹੱਥ ਫੜਿਆ ਮੇਰਾ ਤੇ ਕੈਬਨਿਟ ਜੋ ਮਨਿਸਟਰ ਸਾਹਿਬ ਨੇ ਜੋ ਐ ਐਮਐਸਐਮਈ ਦੇ ਪ੍ਰਧਾਨ ਜੀਤਨਾ ਮਾਂਜੀ ਜੀ ਜੋ ਪਾਰਲੀਮੈਂਟ ਤੇ ਜੋ ਮਨਿਸਟਰ ਨੇ ਉਹਨੇ ਤੱਕ ਮੈਨੂੰ ਲੈ ਕੇ ਗਏ ਨੇ ਇਹ ਆਪਣੇ ਪੰਜਾਬ ਦੇ ਐਮਐਸਐਮਈ ਦੇ ਪ੍ਰਧਾਨ ਨੇ ਗੁਰਮਿੰਦਰ ਸਿੰਘ ਗੁਰਮਿੰਦਰ ਸਿੰਘ ਖੈਰਾ ਜੀ ਸੋ ਮੇਰੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੀ ਵਾਤ ੜ ਕੇ ਹੋਰ ਮਦਦ ਕਰੋ ਜਰ 4 ਕੋਰ 70 ਲੱਖ ਦੇ ਲੱਗ ਗਈ 5 ਕੋਰਡ ਦੇ ਲੱਗੇ ਪਹੁੰਚਣ ਵਾਲੇ ਆ ਕਿ ਹੁਣ ਪਹਿਲਾਂ ਵੀ ਚਲੋ ਕਿ ਸਾਲ ਤੋਂ ਲੱਗੇ ਸਾਡੀ ਜਿਆਦਾ ਨਹੀਂ ਹੋਇਆ ਸੀ ਸਾਰਾ 2-3 ਹਫਤੇ ਦੇ ਵਿੱਚ ਵਿੱਚ 22-3 ਕੋੜ ਮੇਰੇ ਬੱਚੇ ਦੇ ਕੌਣ ਸਾਇਆ ਹੈ ਮੈਨੂੰ ਨੇ ਪੂਰੀ ਉਮੀਦ ਹੈ ਕਿ ਜਿੱਦਾਂ ਏਦਾਂ ਹੋਣਾ ਥੋੜੀ ਛੁੱਟੀ ਦੀ ਪ੍ਰੋਬਲਮ ਮੈਨੂੰ ਆ ਰਹੀ ਹੈ ਕਿ ਮੇਰੀ ਛੁੱਟੀ ਸਾਲ ਦੀ ਖਤਮ ਹੋ ਗਈ ਹੈ ਸੰਡੇ ਸੈਟਰਡੇ ਨੂੰ ਥੋੜਾ ਜਿਹਾ ਮੈਨੂੰ ਟਾਈਮ ਮਿਲਦਾ ਤਾਂ ਮੈਂ ਆ ਜਾਣਾ ਕਿਉਂਕਿ ਮੈਨੂੰ ਛੁੱਟੀ ਸੰਡੇ ਸੈਟਰਡੇ ਮਿਲਦੀ ਹੈ ਸੰਡੇ ਨੂੰ ਸੈਟ ਦਿੰਦੇ ਨੇ ਸਰ ਇਹ ਵੀ ਕਿ ਜਿੱਤੇ ਮੈਨੂੰ ਬੁਲਾਉਂਦੇ ਮੈਂ ਚੱਲ ਜਾਂਦਾ ਤੇ ਫਿਰ ਸੰਡੇ ਨੂੰ ਐ ਐਦਵਾਨੁਸ਼ੀ ਦੱਸਿਆ ਵਾ ਆਪਣੇ ਜੰਮੀ ਸਰ ਉੱਥੇ ਜਾਂਦਾ ਚੋਪਾਰਾ ਸਾਹਿਬ ਕੱਟੀ ਦੇ ਸੰਗਤ ਉੱਥੇ ਵੀ ਗੱਡੀ ਖੜੀ ਕਰਦੇ ਆ ਤੇ ਉੱਥੇ ਵੀ ਸਾਰੇ ਲੋਕ ਮੇ ਮੈਨੂੰ ਹੁਣ ਪੂਰੀ ਉਮੀਦ ਹੈ ਕਿ ਮੇਰੇ ਬੱਚੇ ਜਲਦੀ ਜਲਦੀ ਪੈਸਾ ਇਕੱਠਾ ਹੋ ਜਾਏਗਾ ਤੇ ਮੇਰੇ ਪਤਨੀ ਇੰਜੈਕਸ਼ਨ ਲੱਗਦੇ ਪਰ ਉਹ ਕੋ ਮਿਆਦੇ ਗੱਡੀ ਤੇ ਛੋਟੀ ਜੀ ਗੱਡੀ ਉੱਤੇ ਮੈਂ 올 ਇੰਡੀਆ ਕੋ ਮੁਚਕਿਆ ਹੋਇਆ ਕਿ ਜਿੱਤੇ ਜਿੱਤੇ ਮੈਂ ਬੰਬੇ ਹਦਰਾਬਾਦ ਸਾਊਥ ਤੱਕ ਕਰ ਗਿਆ ਹੋਇਆ ਵਾ ਤੇ ਮਨਾਲੀ ਵੀ ਤਾਂ ਨਾ ਮਿਲਿਆ ਸੀ ਤੇ ਮੈਨੂੰ ਹੋਰ ਸਾਰੀ ਉਮੀਦ ਹੈ ਮੈਨੂੰ ਕਿ ਜਲਦੀ ਜਲਦੀ ਮੇਰਾ ਪੈਸਾ ਇਕੱਠਾ ਹੋ ਜਾਏਗਾ ਡਾਕਟਰ ਨੇ ਬੋਲੇ ਆ ਕਿ ਸਰ ਦਵਾਈ ਜਿਹੜੀ ਇਹ ਹੋਣ ਆਈ ਏ ਸਾਨੂੰ ਜੁਲਾਈ ਦੇ ਵਿੱਚ ਵੀ ਅਪਰੂਵਲ ਹੋਈ ਏ ਜੋ ਅਮਰੀਕਾ ਨੇ ਬਣਾਇਆ ਹੈ ਇਹ ਜਿਹੜਾ ਬੱਚਾ ਚੱਲਦਾ ਫਿਰਦਾ ਇਹ ਉਹਨੂੰ ਹੀ ਇਹ ਡਾਕਟਰਸ ਜੋ ਦੇ ਰਹੇ ਨੇ ਬੰਦੇ ਕਿ ਉਹਨੂੰ ਹੀ ਲਾਗੂ ਹੈ ਇਹ ਮੇਰੇ ਬੱਚੇ ਦੀ ਕੰਡੀਸ਼ਨ ਦੇਖਦੇ ਹਲੇ ਸਾਲ ਦੇ ਤਲ ਤਿੰਨੋ ਛੇਤੀ ਹੋ ਸਕੇ ਇਹ ਦਵਾਈ ਬੇਟੇ ਨੂੰ ਮਿਲਨੀ ਜ਼ਰੂਰੀ ਹੈ ਇਹ ਬਿਮਾਰੀ ਦਾ ਨਾਮ BMD ਹੈ ਤੇ BMD ਚ ਹੁੰਦਾ ਡਿਸ਼ਨ ਮਸਕুলਰ ਡਿਸਟਰੋਫੀ ਮਸਕুলਰ ਇਸ ਸਾਰੇ ਜਿੰਨੇ ਮਸਕਲ ਮਤਲਬ ਮਾਸਪੇਸ਼ੀ ਹੈ ਆਪਣੀ ਬੋਡੀ ਸਾਰੀ ਮਾਸਪੇਸ਼ੀਆਂ ਦੀ ਬਣੀ ਚਾਪਾ بڑا ਦਿਲ ਹੋਵੇ ਦਿਮਾਗ ਹੋਵੇ ਅੱਖਾਂ ਹੋਵੇ ਹੌਲੇ ਹੌਲੇ ਇਹਦੇ ਅੰਦਰ ਮਸਲ ਦੇ ਅੰਦਰ ਡਿਸਟਰੋਫਿਨ ਨਾਮ ਦਾ ਪ੍ਰੋਟੀਨ ਹੁੰਦਾ ਉਹ ਘਟਦਾ ਜਾਂਦਾ ਹੈ ਤੇ ਇੱਕ ਸਮਾਂ ਆਂਦਾ ਜਦੋਂ ਉਹ ਪੂਰਾ ਹੀ ਖਤਮ ਹੋ ਜਾਂਦਾ ਜਿਹੜਾ ਤਾਕਤ ਦਿੰਦਾ ਹੈ ਬਾਡੀ ਨੂੰ ਚੱਲਣ ਫਿਰਨ ਲਈ ਜੇ ਅਗਰ ਹੁਣ ਜਿੱਦਾਂ ਦੀ ਕੰਡੀਸ਼ਨ ਬੇਟੇ ਦੀ ਹੈ ਉਹਨੂੰ ਡਾਕਟਰਾਂ ਦੇ ਵੱਧ ਤੋਂ ਵੱਧ ਛੇਤੀ ਉਹ ਦਵਾਈ ਮਿਲਣੀ ਚਾਹੀਦੀ ਹੈ ਤਾਂ ਕਿ ਉਹ ਉਹਦੇ ਤੇ ਕਾਰਾਕਾਰ ਵੀ ਉਹਨੀ ਛੇਤੀ ਕਰੇ ਤੇ ਹੁਣ ਸਾਡੇ ਕੋਲ ਸਮਾਂ ਜਿੱਦਾਂ ਕਿ ਮੇਰੇ ਹਸਬੰਦ ਨੇ ਕਿਹਾ ਹੈ ਉਹਦੇ ਹਿਸਾਬ ਨਾਲ ਤੇ ਸਾਲ ਹੈਗਾ ਆ ਪਰ ਅਸੀਂ ਉਹਨਾਂ ਵੇਟ ਵੀ ਨਹੀਂ ਕਰਨਾ ਚਾਹੁੰਦੇ ਅਸੀਂ ਚਾਹੁੰਦੇ ਕਿ ਜਿੰਨਾ ਛੇਤੀ ਬੱਚੇ ਨੂੰ ਮਿਲੇ ਕਿਉਂਕਿ ਇਹਦੀ ਡਿਸੇਬਿਲਟੀ ਵੱਧਦੀ ਜਾ ਰਹੀ ਹੈ ਬੇਟੇ ਦੇ ਦਿਨਾਂ ਦੇ ਸਰ ਹੁਣ ਤੱਕ ਕਾਫੀ ਲੋਕੀ ਮਦਦ ਕਰ ਰਿਹਾ ਹੁਣ ਸੰਗਤਪੁਰ ਸਾਡੀ ਗੱਲਬਾਤ ਮੌਂਟਰੀ ਪਹਿਲਾਂ ਲੋਕੀ ਸੋਚਦੇ ਸੀ ਕਿ ਫਰਾਡ ਆ ਹੁਣ ਜਦੋਂ ਆਪਾਂ ਲੋਕਾਂ ਚ ਵਿਚਰਨੇ ਆ ਜਿੱਦਾਂ ਲੋਕਾਂ ਕੋਲ ਸੰਗਤਪੁਰ ਆ ਰਹੀ ਆ ਹੁਣ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਐਕਚੁਅਲੀ ਇਹ ਰੀਅਲ ਕੇਸ ਹੈ ਤੇ ਮਾਪਿਓ ਇਦਾਂ ਆ ਰਹੇ ਆ ਜੇ ਅਗਰ ਆਪਾਂ ਫਰਾਡ ਹੁੰਦੇ ਤਾਂ ਹੁਣ ਤੱਕ ਤੁਹਾਡੇ ਤੇ ਕੋਈ ਨਾ ਕੋਈ ਐਕਸ਼ਨ ਹੋ ਗਿਆ ਹੁੰਦਾ ਤੇ ਇਦਾਂ ਆਪਾਂ ਲੀਗਲ ਹੀ ਨਹੀਂ ਰੋਡ ਤੇ ਖੜੇ ਹੁੰਦੇ ਤੇ ਬਾਕੀ ਹੁਣ ਤੇ ਸਾਰੇ ਮਹਿਕਮੇ ਵਾਲੇ ਪੁਲਿਸ ਮਹਿਕਮਾ ਹੋਵੇ ਚਾਹੇ ਐਡੀਸੀ ਸਾਹਿਬ ਨੇ ਉਹ ਹੁਣ ਤੇ ਜਿੱਦਾਂ ਕਿ ਮੇਰੇ ਹਸਬੰਦ ਨੂੰ ਗੁਰਵਿੰਦਰ ਸਿੰਘ ਖਹਿਰਾ ਬਾਰੇ ਦੱਸਿਆ ਉਹ ਸਰ ਵੀ ਸਾਡੀ ਉਹ ਵੀ ਹਨ ਉਹਨਾਂ ਨੇ ਵੀ ਵੀਡੀਓ ਹੀ ਵੇਖੀ ਹੈ ਇੱਕ ਵੀਡੀਓ ਨੂੰ ਸਕਰੋਲ ਕਰਨ ਦੀ ਜਗ੍ਹਾ ਉਹਨਾਂ ਨੇ ਉਸ ਵੀਡੀਓ ਦੀ ਜੈਨੂਇਨਿਟੀ ਸਮਝ ਕੇ ਸਾਰੀ ਕਨਫਰਮੇਸ਼ਨ ਕਰਕੇ ਲੋਕਾਂ ਤੋਂ ਵੈਰੀਫਾਈ ਕਰਾ ਕੇ ਮੈਂ ਆਪਣੇ ਆਰਮੀ ਤੋਂ ਵੀ ਵੈਰੀਫਾਈ ਕਰਾ ਕੇ ਫਿਰ ਸਾਨੂੰ ਕਾਲ ਕਰਕੇ ਬੋਲਿਆ ਕਿ ਨਹੀਂ ਇਹ ਤੁਹਾਡਾ ਜੈਨੂਇਨ ਕੇਸ ਹੈ ਤੇ ਜਿੰਨਾ ਹੋ ਸਕੇਗਾ ਮੈਂ ਤੁਹਾਡੀ ਆਪਣੀ ਪਰਸਨਲ ਤੇ ਹੈਲਪ ਕਰੂੰਗਾ ਕਰੂੰਗਾ ਪਰ ਇਹਨੂੰ ਅੱਗੇ ਲੈਵਲ ਤੱਕ ਲੈ ਕੇ ਜਾਊਂਗਾ ਉਹਨਾਂ ਨੇ ਇਹਨੂੰ ਦਿੱਲੀ ਬੁਲਾਇਆ ਤੇ ਜਿੱਥੇ ਆਪਾਂ ਜਾ ਨਹੀਂ ਸਕਦੇ ਜਾਣਾ ਤੇ ਛੱਡੋ ਜਿਹੜੀ ਸੋਚ ਵੀ ਨਹੀਂ ਸਕਦੇ ਮਿਨਿਸਟਰੀ ਤੇ ਉਸ ਮਹਿਕਮੇ ਤੱਕ ਆਨੂੰ ਪਹੁੰਚਾਇਆ ਹੈ ਮੇਰੀ ਫਾਈਲ ਮੇਰੇ ਹੱਥੋਂ ਸਰ ਨੂੰ ਦਿੱਤੀ ਹੈ ਤੇ ਹੁਣ ਮੈਨੂੰ ਪੂਰਾ ਵਿਸ਼ਵਾਸ ਹੈ ਜੇ ਅਗਰ ਮੇਰੀ ਇਹਨੇ ਲੈਵਲ ਤੱਕ ਗੱਲ ਪਹੁੰਚ ਗਈ ਹੈ ਤੇ ਰੱਬ ਜ਼ਰੂਰ ਮੇਰੀ ਗੱਲ ਸੁਨੇਗਾ ਜੀ ਜਿਹੜਾ ਜਗਾ ਅੱਗੇ ਹੁੰਦੇ ਆ ਪੰਜਾਬ ਬਿਲਕੁਲ ਲੜ ਵੀ ਕਾਫੀ ਕੀਤੀ ਹੈ ਕਿੰਨੀ ਮਦਦ ਦੀ ਹੋਰ ਲੋੜ ਹੈ ਵਰ ਕੀ ਅਪੀਲ ਕਰਨਾ ਚਾਹੁੰਦੇ ਜਿੱਦਾਂ ਕਿ ਤੁਹਾਨੂੰ ਮੇਰੇ ਹਸਬੰਦ ਨੇ ਹੁਣ ਵੀ ਦੱਸਿਆ 4 ਕਰੋੜ 70 ਲੱਖ ਦੇ ਨੀਅਰ ਅਬਾਊਟ ਆਪਾ ਪਹੁੰਚ ਗਏ ਆ ਇਹ ਵੀ ਸੰਗਤ ਦੇ ਕਰਕੇ ਤੇ ਪੰਜਾਬੀ ਇਤੋਂ ਵੀ ਜ਼ਿਆਦਾ ਬਾਤ ਚੜ ਕੇ ਮਦਦ ਕਰਦੇ ਕਈ ਵੀਰਾਂ ਤੱਕ ਮੇਰੀ ਹਜੇ ਤੱਕ ਗੱਲ ਬਾਤ ਪਹੁੰਚੀ ਹੀ ਨਹੀਂ ਹੈ ਕਈ ਪੈਣਾ ਤੱਕ ਨਹੀਂ ਪਹੁੰਚੀ ਹੈ ਮੈਂ ਉਹਨਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰੂੰਗੀ ਜਦੋਂ ਤੁਹਾਡੇ ਕੋਲ ਮੇਰੀ ਗੱਲਬਾਤ ਪਹੁੰਚ ਗਈ ਹੈ ਮੇਰਾ ਨੰਬਰ ਦਿੱਤਾ ਗਿਆ ਹੈ ਜੇਕਰ ਤੁਹਾਨੂੰ ਕੋਈ ਵੀ ਡਾਊਟ ਹੈ ਕਿਸੇ ਵੀ ਤਰ੍ਹਾਂ ਦਾ ਤੁਸੀਂ ਪਲੀਜ਼ ਕਾਲ ਕਰੋ ਕਈ ਵਾਰੀ ਮੇਰੇ ਹਾਜੇ ਵਿੱਚ ਫੋਨ ਤੇ 700 ਮਿਸਕਾਲਾ ਪੈਂਡਿੰਗ ਨੇ ਮੈਂ ਫੇਰ ਵੀ ਸਾਰੇ ਮੈਸੇਜ ਸਾਰੇ ਕਾਲ ਕਿਉਂਕਿ ਮੈਨੂੰ ਇੱਕ ਇੱਕ ਫੋਨ ਬਹੁਤ ਜ਼ਰੂਰੀ ਹੈ ਮੈਂ ਸਾਰਿਆਂ ਦਾ ਰਿਪਲਾਈ ਦੇ ਰਹੀ ਹਾਂ ਸਾਰਿਆਂ ਨੂੰ ਸਮਝਾਉਣ ਲਈ ਹੈ ਕਿ ਹਾਂ ਇੱਕ ਹੀ ਬਿਮਾਰੀ ਕਿਉਂਕਿ ਜ਼ਿਆਦਾਤਰ ਲੋਕੀ ਮੈਨੂੰ ਇਹ ਹੀ ਪੁੱਛਦੇ ਕਿ ਬਿਮਾਰੀ ਕਿਹੜੀ ਹੈ ਉਹਨਾਂ ਨੂੰ ਸਾਰੀ ਡਿਟੇਲ ਦੇਣ ਤੋਂ ਬਾਅਦ ਮੈਂ ਇੱਕ ਇੱਕ ਫਾਰਮ ਕਾਲ ਅਟੈਂਡ ਕਰ ਤੋਂ ਬਾਅਦ ਦੇ ਰਹੀ ਹਾਂ ਤੇ ਪਲੀਜ਼ ਤੁਸੀਂ ਉਹ ਚੀਜ਼ ਨੂੰ ਸਮਝੋ ਮੇਰੇ ਬੱਚੇ ਦੀ ਮਦਦ ਕਰੋ 9815280368 ਮੈਂ ਰਿਪੀਟ ਕਰਾਂਗੀ 9815280368 ਇਹ ਸਿਰਫ ਕੰਟੈਕਟ ਲਈ ਹੈ ਪਲੀਜ਼ ਇਹਦੇ ਤੇ ਪੈਸੇ ਨਾ ਪਾਇਓ ਇਹ ਸਿਰਫ ਅਸੀਂ ਨੰਬਰ ਦਿੱਤਾ ਕਿ ਤੁਸੀਂ ਆਦੇ ਨਾਲ ਕੋਈ ਨਹੀਂ ਸਕੈਨਰ ਸਕੈਨ ਹੋ ਰਿਹਾ ਕੁਝ ਪ੍ਰੋਬਲਮ ਆ ਰਹੀ ਹੈ ਇਹਦੇ ਇਹ ਨੰਬਰ WhatsApp ਤੇ ਵੀ ਚੱਲ ਰਿਹਾ ਹੈ ਔਰ WhatsApp ਤੇ ਨਾਲ ਬੱਚੇ ਤੇ ਸਕੈਨਰ ਦੀ ਡੀਪੀ ਲਾਈ ਹੋਈ ਹੈ ਤੁਸੀਂ ਉਹਦੇ ਤੋਂ ਵੀ ਸਕੈਨ ਕਰ ਸਕਦੇ ਹੋ ਮੈਸੇਜ ਛੱਡ ਸਕਦੇ ਹੋ ਮੈਂ ਪੂਰੀ ਕੋਸ਼ਿਸ਼ ਕਰ ਰਹੀ ਹਾਂ ਕਿਉਂਕਿ ਮੇਰੇ ਲਈ ਇਸ ਟਾਈਮ ਤੇ ਇੱਕ ਇੱਕ ਚੀਜ਼ ਜ਼ਰੂਰੀ ਹੈ WhatsApp ਤੇ ਮੈਸੇਜ ਜ਼ਰੂਰ ਕਰਿਓ ਤਾਂ ਜੋ ਤੁਹਾਡਾ ਮੈਸੇਜ ਦੇਖ ਕੇ ਦੁਬਾਰਾ ਇਸ ਰਿਪਲਾਈ ਕਰ ਸਕੀਏ ਜਿਹਦੇ ਉੱਤੇ ਜਿੰਨਾ ਪੈਸਾ ਸੰਗਤ ਪਾ ਰਹੀ ਆ ਉਹ ਉਹਦੇ ਵਿੱਚ ਐਨਜੀਓ ਦੇ ਵਿੱਚ ਜਾ ਰਿਹਾ ਐਨਜੀਓ ਤੋਂ ਬਾਅਦ ਚ ਜਿੰਨਾ ਪੈਸਾ ਇਹ ਹਸਪੀਟਲ ਨੂੰ ਜਾਣਾ ਇਹਦੇ ਵਿੱਚ ਬਿਲਕੁਲ ਕਲੀਅਰ ਆ ਤੇ ਮੈਨੂੰ ਕੋਈ ਪੈਸਾ ਨਹੀਂ ਆ ਰਿਹਾ ਇਹ ਚੀਜ਼ ਸਾਰਾ ਹਾਂ ਹਾਂ ਡਾਇਰੈਕਟ ਉੱਧਰ ਜਾ ਰਿਹਾ ਤੇ ਸੰਗਤ ਨੂੰ ਇਹ ਅਪੀਲ ਆ ਕਿ ਜਿਆਦਾ ਜਿਆਦਾ ਵੱਧ ਚੜ ਕੇ ਮਦਦ ਕਰੋ ਸਕੈਨਰ ਤੋਂ ਜੋ ਕੰਪੈਕਟ ਕਰੂ ਕਰਕੇ ਆਏਗਾ ਉੱਤੇ ਸਕੈਨਰ ਤੇ ਹੀ ਕਰਿਓ ਤਾਂ ਕਿ ਬੱਚੇ ਦਾ ਇਲਾਜ ਹੋ ਪਾਏ